ਛੇ ਮਹੀਨੇ ਦੀ 15 ਤੱਕ ਨੂੰ ਗਈ ਸੀ ਉਹਨਾਂ ਨੇ ਜਾਂਦਿਆ ਨੇ ਮੇਰਾ ਪਾਸਵਰਡ ਪਾਸਵਰਡ ਵੀ ਫੋਨ ਵੀ ਫੜ ਲਿਆ ਸੀਗਾ ਮੇਰਾ ਤੇ ਉਸ ਤੋਂ ਬਾਅਦ ਸਵੇਰ ਨੂੰ ਮੈਨੂੰ ਆਫਿਸ ਲੈ ਕੇ ਗਏ ਆਫਿਸ ਤੋਂ ਬਾਅਦ ਮੈਨੂੰ ਕਹਿੰਦੇ ਵੀ ਫੈਮਿਲੀ ਆਉਗੀ ਤੁਹਾਨੂੰ ਸਿਲੇਕਟ ਕਰਾਗੀ ਤੇ ਫਿਰ ਤੁਸੀਂ ਆਪਣੀ ਫੈਮਿਲੀ ਚ ਕੰਮ ਕਰੋਗੇ ਮਸਲੇ ਅੱਗੇ ਵੀ ਆ ਚੁੱਕੇ ਆ ਇਹ ਲੜਕੀ ਵੀ ਜਿਹੜੀ ਆ ਜੂਨ ਦੇ ਵਿੱਚ ਗਈ ਸੀ ਤੇ ਇਹ 13 ਆ ਗਾਹ ਤੂੰ ਸਾਡੇ ਕੋਲ ਪਹੁੰਚੇ ਸੀ ਤੇ 25 ਰੋਇ ਤਾਂ ਦੀ ਵਾਪਸੀ ਹੋ ਗਈ ਸੀ ਇਹ ਦੋ ਤਿੰਨ ਫੈਮਲੀਆ ਮੈਂ ਚੇਂਜ ਕੀਤੀਆਂ ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਮਾਰਕੁੱਟ ਦਿੱਤੀ ਕਿ ਤੂੰ ਵਾਪਸ ਆ ਰਹੀ ਹੈ ਮੈਂ ਕਿਹਾ ਮੈਂ ਖੁਦ ਲਈ ਆਪ ਨਹੀਂ ਆ ਰਹੀ ਕਿਉਂ ਮੈਨੂੰ ਛੱਡ ਕੇ ਜਾ ਰਹੇ ਆ ਉਹਨਾਂ ਨੇ ਮੇਰੀ ਮਾਰਕੁੱਟ ਕੀਤੀ ਜਿੱਦਾਂ ਉੱਥੇ ਇਹ ਜਿਸ ਤਰ੍ਹਾਂ ਦੇ ਲਗਾਤਾਰ ਸੀ ਇਹ ਤਕਰੀਬਨ ਸ਼ਹਿਰ ਤੋਂ ਉੱਪਰ ਜਿਹੜੀ ਹੈ ਲੜਕੀ ਹੈ ਵਾਪਸ ਉਹ ਜਿਹੜੇ ਉਹ ਮਗਾ ਚੁੱਕੇ ਆ ਜਿਹਦੇ ਨਾਲ ਇਹ ਧੰਨਵਾਦ ਕਰਦੇ ਆ ਵਿਦੇਸ਼ ਮੰਤਰਾਲੇ ਦਾ ਅੰਬੈਸੀ ਦਾ ਇਹ ਵਿਏਨਾ ਨੇ ਇਸ ਕਾਰਜ ਦੇ ਵਿੱਚ ਸਹਿਯੋਗ ਦਿੱਤਾ ਉੱਥੇ ਮੈਨੂੰ ਉਹਨਾਂ ਦਾ ਖਾਣਾ ਮੀਨਿੰਗ ਥੋੜਾ ਡਿਫਰੈਂਟ ਸੀ ਚਿਕਨ ਵਗੈਰਾ ਸੀਗਾ ਖਾਂਦੇ ਮੈਨਾਂ ਮੈਂ ਖਾਂਦੇ ਨਹੀਂ ਸੀਗੇ ਤੇ ਮੈਂ ਪਾਣੀ ਦੇ ਸਿਰ ਤੇ ਮਨੇਗਾ ਆਪਣਾ 1 ਮਹੀਨਾ ਦਾ ਸਟਕ ਕੀਤਾ ਵੀ ਰਵਿੰਦੀ ਕਰਦੇ ਆ ਕਿ ਇਸ ਤਰ੍ਹਾਂ ਬਾਹਰ ਆਪਣੇ ਬੱਚਿਆਂ ਨੂੰ ਨਾਮ ਭੇਜੋ ਬਹੁਤਾ ਇਹ ਹੈ ਕਿ ਜਿਹੜੇ ਉੱਥੇ ਬੱਚੇ ਫਸ ਜਾਂਦੇ ਆ ਉਹ ਆਪਣੇ ਕਿਸੇ ਰਿਸ਼ਤੇਦਾਰ ਨੂੰ ਸਾਖਸ਼ਣਬੰਦੀ ਨੂੰ ਇਹ ਕਹਿ ਕੇ ਵੀ ਤੁਹਾਨੂੰ ਉੱਥੇ ਚੰਗੀਆਂ ਤਨਖਾਹਾਂ ਦਿਵਾਵਾਂਗੇ ਤੁਹਾਨੂੰ ਘਰਾਂ ਚ ਕੰਮ ਕਰਨ ਨੂੰ ਮਿਲੂਗਾ ਪਰ ਉੱਥੇ ਇਹ ਸਾਰਾ ਕੁਝ ਹੁੰਦਾ ਨਹੀਂ ਸੋ ਇਹ ਗਲਤ ਢੰਗ ਦੇ ਨਾਲ ਲੈ ਗਏ ਜਾਂਦੇ ਆ ਤੇ ਗਲਤ ਜਿਹੜੇ ਹੈ ਤਰੀਕੇ ਦੇ ਨਾਲ ਉਹ ਅਰਬ ਮੁਲਕਾਂ ਦੇ ਵਿੱਚ ਇਥੇ ਇਹਨਾਂ ਦੇ ਨਾਲ ਮੈਂ ਸੁਬਹਿਰ ਹੁੰਦਾ ਮੈਂ ਛੇ ਮਹੀਨੇ ਦੀ 15 ਤੱਕ ਨੂੰ ਗਈ ਸੀ ਮੇਰੀ ਅੰਬਰੀਸ਼ਰ ਤੋਂ ਬੰਬੇ ਦੀ ਸੀਗੀ ਸਟੇ ਸਟੇ ਤੋਂ ਬਾਅਦ ਸਿੱਧੀ ਸਟੇ ਬੰਬੇ ਤੋਂ ਸਿੱਧੀ ਮਾਸਕਟ ਦੀ ਮਾਸਕਟ ਤੋਂ ਗਾਮ ਹੈ ਜਦੋਂ ਮਾਸਕਟ ਉਤਰੇ ਤੇ ਮੈਨੂੰ ਟੈਕਸੀ ਵਾਲੇ ਨੇ ਮੇਰੀ ਫੋਟੋ ਦਿਖਾਈ ਮੈਨੂੰ ਫੋਨ 'ਚ ਮੈਨੂੰ ਕਹਿੰਦੇ ਵੀ ਤੁਹਾਡੇ ਆਫਿਸ ਵਾਲਿਆਂ ਨੇ ਭੇਜੀ ਆ ਮੈਂ ਉਹਦੇ ਨਾਲ ਬੈਠਦੀ ਨਹੀਂ ਸੀਗੀ ਮੈਂ ਕਹਾ ਵੀ ਮੈਂ ਰਹੀ ਪਹਿਲਾਂ ਮੈਡਮ ਨਾਲ ਗੱਲ ਕਰਵਾ ਦਉ ਹਣਾ ਤੇ ਮੈਂ ਉਹਨਾਂ ਨਾਲ ਟੈਕਸੀ ਨਾਲ ਬੈਠ ਗਈ ਮੈਂ ਕਹਾ ਚਲੋ ਠੀਕ ਹੈ ਮੈਂ ਬੈਠ ਜਾਂਦੀ ਆ ਉਸ ਤੋਂ ਬਾਅਦ ساری ਰਾਤ ਮੇਨਿੰਗ ਲੱਗ ਗਈ ਸੀਗੀ ਮੈਨੂੰ ਉੱਥੇ ਤੱਕ ਪਹੁੰਚਦੇ ਆ 3 ਵਜੇ ਮੈਨੂੰ ਜਾ ਕੇ ਉਹਨਾਂ ਨੇ ਪਹਚਾਇਆ ਉੱਥੇ ਜਦੋਂ ਮੈਂ ਫਿਰ ਉਹਨਾਂ ਨੇ ਜਾਣਦੇ ਆ ਨੇ ਮੇਰਾ ਪਾਸਵਰਡ ਪਾਸਵਰਡ ਵੀ ਫੋਨ ਵੀ ਫੜ ਲਿਆ ਸੀਗਾ ਮੇਰਾ ਤੇ ਉਸ ਤੋਂ ਬਾਅਦ ਸਵੇਰ ਨੂੰ ਮੈਨੂੰ ਆਫਿਸ ਲੈ ਕੇ ਗਏ ਆਫਿਸ ਤੋਂ ਬਾਅਦ ਮੈਨੂੰ ਕਹਿੰਦੇ ਵੀ ਫੈਮਿਲੀ ਆਉਗੀ ਤੁਹਾਨੂੰ ਸਿਲੈਕਟ ਕਰਾਗੀ ਤੇ ਫਿਰ ਤੁਸੀਂ ਆਪਣੀ ਫੈਮਿਲੀ ਚ ਕੰਮ ਕਰੋਗੇ ਮੈਂ ਕਿਹਾ ਠੀਕ ਆ ਫਿਰ ਮੈਨੂੰ ਹੌਲੀ ਹੌਲੀ ਉੱਥੋਂ ਦੇ ਮਾਹੌਲ ਜਿੱਦਾਂ ਥੋੜਾ ਪਤਾ ਲੱਗਾ ਵੀ ਇੱਥੋਂ ਦਾ ਮਾਹੌਲ ਥੋੜਾ ਖਰਾਬ ਨੇ ਤੇ ਫੇ ਮੈਨੂੰ ਹੌਲੀ ਹੌਲੀ ਪਤਾ ਫੇ ਇੱਕ ਫੈਮਿਲੀ ਚ ਭੇਜਿਆ ਤੇ ਉਹਨਾਂ ਨੇ ਮੈਨੂੰ ਵਾਪਸ ਭੇਜ ਦਿੱਤਾ ਉਹ ਕਹਿੰਦੇ ਵੀ ਸਾਨੂੰ ਸਮਝ ਨਹੀਂ ਲੱਗਦੀ ਵੀ ਕੰਮ ਸਹੀ ਕਰਦੀ ਆ ਵੀ ਪਰ ਸਾਨੂੰ ਸਮਝ ਨਹੀਂ ਲੱਗਦੀ ਫਿਰ ਉਹ ਫਿਰ ਛੱਡ ਗਏ 2-3 ਫੈਮਿਲੀਾਂ ਮੈਂ ਚੇਂਜ ਕੀਤੀਆਂ ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਮਾਰਕੁੱਟ ਕੀਤੀ ਕਿ ਤੂੰ ਵਾਪਸ ਆ ਰਹੀ ਆ ਮੈਂ ਕਹਾ ਮੈਂ ਖੁਦ ਲਈ ਆਪ ਨਹੀਂ ਆ ਰਹੀ ਕਿ ਉਹ ਮੈਨੂੰ ਛੱਡ ਕੇ ਜਾ ਰਹੇ ਆ ਉਹਨਾਂ ਨੇ ਮੇਰੀ ਮਾਰਕੁੱਟ ਕੀਤੀ ਜਿੱਦਾਂ ਉੱਥੇ ਉਸ ਤੋਂ ਬਾਅਦ ਆ ਫਿਰ ਮੈਨੂੰ ਨਾ ਫੈਮਿਲੀ ਚ ਇੱਕ ਚ ਭੇਜ ਦਿੱਤਾ ਤੇ ਮੈਨੇ ਉੱਥੇ ਮੈਨੂੰ ਉਹ ਵੀ ਫੈਮਿਲੀ ਮੈਨੂੰ ਤਾਂ ਪਰੇਸ਼ਾਨ ਬਹੁਤ ਕਰਦੀ ਸੀਗੀ ਤੇ ਉਸ ਤੋਂ ਬਾਅਦ ਫਿਰ ਮੈਨੂੰ ਜਦੋਂ ਮਾਰਿਆ ਮੈਨੂੰ ਹਫਤਾ ਇੱਕ ਫੋਨ ਵੀ ਨਹੀਂ ਦਿੱਤਾ ਸੀਗਾ ਨਾ ਮੇਰੇ ਘਰ ਦੇ ਨਾਲ ਗੱਲ ਕਰਵਾਈ ਸੀਗੀ ਫਿਰ ਮੈਨਾਂ ਨੂੰ ਕਿਹਾ ਕਿ ਮੇਰੇ ਘਰ ਦੇ ਨਾਲ ਗੱਲ ਕਰਵਾ ਦਿਓ ਕਿ ਮੇਰੀ ਮੰਮਾ ਨਹੀਂ ਠੀਕ ਹੈਗੀ ਫਿਰ ਬੋਸ ਨੇ ਕਰਵਾਈ ਨਹੀਂ ਸੀਗੀ ਉੱਥੇ ਮੈਨੂੰ ਉਹਨਾਂ ਦਾ ਖਾਣਾ ਮੀਨਿੰਗ ਥੋੜਾ ਡਿਫਰੈਂਟ ਸੀ ਚਿਕਨ ਵਗੈਰਾ ਸੀਗਾ ਖਾਂਦੇ ਮੈਨਾਂ ਕਿ ਮੈਂ ਖਾਂਦੀ ਨਹੀਂ ਸੀਗੀ ਤੇ ਮੈਂ ਪਾਣੀ ਦੇ ਸਿਰ ਤੇ ਮੈਨਿੰਗ ਆਪਣਾ ਇੱਕ ਮਹੀਨਾ ਜਸਟ ਕੀਤਾ ਵੀ ਮੈਨੂੰ ਉਮੀਦ ਨਹੀਂ ਸੀ ਕਿ ਮੈਂ ਖੁਦ ਲਈ ਇਹ ਵੀ ਕੰਮ ਨਹੀਂ ਸੀ ਕਰਨਾ ਚਾਹੁੰਦੀ ਕਿ ਮੈਂ ਫੈਮਿਲੀ ਤੋਂ ਇਦਾਂ ਨਿਕਲਾਂਗੀ ਪਰ ਮੈਨੂੰ ਆਪਣੇ ਤੇ ਖੁਦ ਤੇ ਯਕੀਨ ਨਹੀਂ ਸੀਗਾ ਕਿ ਮੈਂ ਇਹ ਕੰਮ ਕਰ ਲਾਂਗੀ ਸੇ ਚਲ ਲਈ ਦਾ ਬਾਬਾ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਮੇਰੀ ਹੈਲਪ ਕੀਤੀ ਕਿ ਮੈਂ ਇੱਥੋਂ ਤੱਕ ਪਹੁੰਚੀ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜੋ ਖਾਸ ਕਰਕੇ ਮਾਸਕਟ ਦੁਬਈ ਜਾਂ ਇਹਨਾਂ ਮੁਲਕਾਂ ਦੇ ਵਿੱਚ ਲੜਕੀਆਂ ਨੂੰ ਕੰਮ ਕਰਨ ਵਾਸਤੇ ਭੇਜਦੇ ਆ ਉਸ ਵਿੱਚ ਬਹੁਤ ਜ਼ਿਆਦਾ ਜਿਹੜਾ ਹੈਗਾ ਉਹ ਉਹ ਫਰਾਡ ਜਿਹੜਾ ਹੈ ਉਹ ਹੁੰਦਾ ਜਿਹਦਾ ਕਰਕੇ ਮਗਰੋਂ ਮਾਂ-ਬਾਪ ਵੀ ਜਿਹੜੇ ਹੈ ਉਹਨਾਂ ਨੂੰ ਵੀ ਤਕਲੀਫ ਹੁੰਦੀ ਹੈ ਪਰਿਵਾਰ ਨੂੰ ਵੀ ਤੇ ਬੱਚਿਆਂ ਨੂੰ ਵੀ ਜਾ ਕੇ ਤਕਲੀਫ ਹੁੰਦੀ ਹੈ ਉਹ ਸਾਡੀ ਹੱਥ ਜੋੜ ਕੇ ਬੇਨਤੀ ਆ ਆਪਣੀਆਂ ਲੜਕੀਆਂ ਨੂੰ ਇਹਨਾਂ ਮਲਕਾਂ ਦੇ ਵਿੱਚ ਨਾ ਭੇਜੋ ਇਹ ਉੱਥੇ ਜਾ ਕੇ ਇਹਨਾਂ ਦਾ ਉਹ ਨਾਲ ਵਧੀਆ ਬਿਹੇਵ ਨਹੀਂ ਹੁੰਦਾ ਬਹੁਤ ਮਸਲੇ ਅੱਗੇ ਵੀ ਆ ਚੁੱਕੇ ਆ ਇਹ ਲੜਕੀ ਵੀ ਜਿਹੜੀ ਆ ਜੂਨ ਦੇ ਵਿੱਚ ਗਈ ਸੀ ਤੇ ਇਹ 13 ਅਗਸਤ ਨੂੰ ਸਾਡੇ ਕੋਲ ਪਹੁੰਚੀ ਸੀ ਤੇ 25 ਨੂੰ ਇਧਰ ਦੀ ਵਾਪਸੀ ਹੋ ਗਈ ਸੀ ਚਲੋ ਮਾਰੇ ਕਿਰਪਾ ਕਰਨੇ ਬੱਚੇ ਆਪਣੇ ਘਰ ਸੁਖੀ ਬੈਠਣ ਪਰ ਇਹ ਜਿਸ ਤਰ੍ਹਾਂ ਦੇ ਲਗਾਤਾਰ ਅਸੀਂ ਇਹ ਤਕਰੀਬਨ ਸਹੁਦੋ ਉੱਪਰ ਜਿਹੜੀ ਹੈ ਲੜਕੀ ਹੈ ਵਾਪਸ ਅ ਜਿਹੜੇ ਹੈ ਉਹ ਮਗਾ ਚੁੱਕੇ ਆ ਜਿਹਦੇ ਨਾਲ ਅ ਅਸੀਂ ਧੰਨਵਾਦ ਕਰਦੇ ਆਂ ਵਿਦੇਸ਼ ਮੰਤਰਾਲੇ ਦਾ ਅੰਬੈਸਡਰ ਇਹ ਜਿਨ੍ਹਾਂ ਨੇ ਇਸ ਕਾਰਜ ਦੇ ਵਿੱਚ ਸਹਿਯੋਗ ਦਿੱਤਾ ਸੋ ਅਸੀਂ ਫਿਰ ਦੁਆਰਾ ਬੇਨਤੀ ਕਰਦੇ ਆਂ ਕਿ ਇਸ ਤਰ੍ਹਾਂ ਬਾਹਰ ਆਪਣੇ ਬੱਚਿਆਂ ਨੂੰ ਨਾਮ ਭੇਜੋ ਉੱਥੇ ਇਹ ਬਹੁਤਾ ਇਹ ਹੈ ਕਿ ਜਿਹੜੇ ਉੱਥੇ ਵਿੱਚ ਫਸ ਜਾਂਦੇ ਆ ਉਹ ਆਪਣੇ ਕਿਸੇ ਰਿਸ਼ਤੇਦਾਰ ਨੂੰ ਸਾਖਸ਼ਣਬੰਦੀ ਨੂੰ ਇਹ ਕਹਿ ਕੇ ਕਿ ਤੁਹਾਨੂੰ ਉੱਥੇ ਚੰਗੀਆਂ ਤਨਖਾਹਾਂ ਦਿਵਾਵਾਂਗੇ ਤੁਹਾਨੂੰ ਘਰਾਂ ਚ ਕੰਮ ਕਰਨ ਨੂੰ ਮਿਲੇਗਾ ਪਰ ਉੱਥੇ ਇਹ ਸਾਰਾ ਕੁਝ ਹੁੰਦਾ ਨਹੀਂ ਤੋ ਇਹ ਗਲਤ ਢੰਗ ਦੇ ਨਾਲ ਲੈ ਕੇ ਜਾਂਦੇ ਆ ਤੇ ਗਲਤ ਜਿਹੜੇ ਹੈ ਤਰੀਕੇ ਦੇ ਨਾਲ ਉਹ ਅਰਬ ਮੁਲਕਾਂ ਦੇ ਵਿੱਚ ਇਥੇ ਇਹਨਾਂ ਦੇ ਨਾਲ ਮੈਸ ਬਿਹੇਵ ਹੁੰਦਾ ਸੋ ਇਹਦੇ ਵਾਸਤੇ ਅਸੀਂ ਬੇਨਤੀ ਕਰਾਂਗੇ ਫਿਰ ਦੁਬਾਰਾ ਕਿ ਬਾਹਰ-ਬਾਰ ਜਿਹੜਾ ਹੈ ਇਸ ਗੱਲ ਨੂੰ ਅਨਗੋਲ ਕੇ ਅਸੀਂ ਬਾਹਰ ਜਾਣੇ ਆ ਤੇ ਮਗਰੂਫ ਆ ਜਾਣੇ ਆ ਫਿਰ ਬਹੁਤ ਤਕਲੀਫ ਹੁੰਦੀ ਹੈ ਇਸ ਵਾਸਤੇ ਅਸੀਂ ਇਹਨਾਂ ਮੁਲਕਾਂ ਦੇ ਵਿੱਚ ਨਾ ਆਪ ਜਾਈਏ ਤੇ ਨਾ ਆਪਣੇ ਬੱਚਿਆਂ ਨੂੰ ਭੇਜੀਏ ਖਾਸ ਕਰਕੇ ਲੜਕੀਆਂ ਵਾਸਤੇ ਤਾਂ ਬਹੁਤ